ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕੁੜੀ ਦਾ ਰਿਸ਼ਤਾ canada ਤੋਂ ਨੋਟ ਕਰੋ। ਨਾਮ ਕੌਰ, ਗੋਤ ਹੈ ਪੰਧੇਰ, canada ਪੀਆਰ ਹੈ, ਲੁਧਿਆਣਾ ਜ਼ਿਲ੍ਹਾ ਹੈਗਾ, ਬਰੈਂਪਟਨ 'ਚ ਰਹਿ ਰਹੀ ਹੈ। ਕੱਦ ਕੁੜੀ ਦਾ ਪੰਜ ਛੇ ਹੈ, ਜੱਟ ਸਿੱਖ ਕਾਸਟ ਹੈ, ਜਨਮ ਉੱਨੀ ਸੌ ਨੱਬੇ ਦਾ, ਤਹਿਸੀਲ ਇਹਨਾਂ ਦੀ ਪਾਇਲ ਹੈ। ਲੜਕੀ ਨੇ ਪੜ੍ਹਾਈ M C A India, I T post graduate diploma in Canada, I T company office job। ਭਰਾ ਇੱਕ ਮੈਰਿਡ, ਉਹ ਪੀਆਰ ਹੈ Canada, innocent, short term divorce, no child। ਖਾਨਦਾਨੀ ਪਰਿਵਾਰ ਦਾ, ਚ ਚੰਗੀ ਪੜ੍ਹਾਈ ਵਾਲਾ, canada ਪੀਆਰ ਜਾਂ ਸਿਟੀਜ਼ਨ ਬੁਆਏ ਹੋਵੇ, ਲੜਕਾ ਨਸ਼ਾ ਰਹਿਤ ਹੋਵੇ। ਕੇਵਲ ਲੁਧਿਆਣਾ ਜ਼ਿਲ੍ਹਾ ਜਾਂ ਨਾਲ ਲੱਗਦੇ ਇਲਾਕੇ ਵਾਲੇ ਸੰਪਰਕ ਕਰਨ ਜੀ। ਫੋਨ canada ਦੇ ਟਾਈਮ ਮੁਤਾਬਕ ਹੀ ਕਰੋ। ਫੋਨ ਨੰਬਰ ਹੈ ਡਾਇਰੈਕਟ ਹੈ ਜੀ plus one six four seven five zero five two double six one and WhatsApp number ਹੈ ਜੀ, ਉਹ ਵੀ ਸਕਰੀਨ ਤੇ ਦਿੱਤਾ ਗਿਆ ਹੈਗਾ। ਨਾਲ ਹੀ ਜੇਕਰ ਤੁਸੀਂ ਐਡ ਲਗਵਾਉਣਾ ਚਾਹੁੰਦੇ ਹੋ, ਨੰਬਰ ਦਿੱਤਾ ਗਿਆ ਹੈਗਾ। ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਜੀ।